ਦੋਸਤੋ, ਇੱਕ ਔਰਤ ਨੇ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, ਇਹ ਜਿਹੜੀ ਘਟਨਾ ਗੀ ਇਹ ਉੱਤਰ ਪ੍ਰਦੇਸ਼ ਦੇ ਅਜਨੌਰ ਜ਼ਿਲ੍ਹੇ ਦੀ ਹੈ। ਇੱਕ ਪਾਰੁਲ ਨਾਂ ਦੀ ਔਰਤ ਨੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ। ਇਸ ਔਰਤ ਦੀ ਵਿਨੀਤ ਸ਼ਰਮਾ ਨਾਂ ਦੇ ਨਾਲ ਅੱਠ ਮਹੀਨਿਆਂ ਤੋਂ ਤਕਰੀਬਨ ਗੱਲਬਾਤ ਚੱਲ ਰਹੀ ਸੀ। ਤਾਂ ਇਸ ਤੋਂ ਬਾਅਦ ਇਹ ਆਪਸ ਦੇ ਵਿੱਚ ਮਿਲਦੇ ਜੁਲਦੇ ਰਹਿੰਦੇ ਸੀ ਅਤੇ ਉਸ ਔਰਤ ਦਾ ਪਤੀ, ਜੋ ਕਿ ਰਾਜਸਥਾਨ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਤੇਰ੍ਹਾਂ ਮਾਰਚ ਨੂੰ ਜਦੋਂ ਅਕੇਂਦਰ ਆਪਣੇ ਪਿੰਡ ਆਉਂਦਾ ਤਾਂ ਉਸ ਦੀ ਪਤਨੀ ਪਾਰੁਲ ਉਸ ਨੂੰ ਦਵਾਈ ਲੈਣ ਵਾਸਤੇ ਭੇਜ ਦਿੰਦੀ ਹੈ। ਤਾਂ ਇਸ ਤੋਂ ਬਾਅਦ ਉਸਦਾ ਪ੍ਰੇਮੀ ਅਤੇ ਉਸਦੇ ਨਾਲ ਹੋਰ ਸੱਤ ਜਾਣੇ ਪਿੰਡ ਦੇ ਬਾਹਰ ਖੜ੍ਹੇ ਹੁੰਦੇ ਨੇ। ਤਾਂ ਜਦੋਂ ਉਹ ਪਿੰਡ ਦੇ ਬਾਹਰ ਪੁੱਜਦਾ ਤਾਂ ਉਸ ਨੂੰ ਇੱਕ ਗੱਡੀ ਦੇ ਵਿੱਚ ਫੜ ਕੇ ਸੁੱਟ ਲਿਆ ਜਾਂਦਾ ਹੈ। ਤਾਂ ਇਸ ਤੋਂ ਬਾਅਦ ਉਸ ਨੂੰ ਪਿੰਡ ਬਵਨਹੇੜੀ ਦੇ ਜੰਗਲਾਂ ਦੇ ਵਿੱਚ ਲਿਜਾ ਕੇ ਉਸ ਦਾ ਬੈਲਟ ਦੇ ਨਾਲ ਗਲਾ ਘੁੱਟ ਕੇ ਅਤੇ ਉਸਦੇ ਸਿਰ ਦੇ ਵਿੱਚ ਰਾਡ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਅਤੇ ਉਸਦੀ ਲਾਸ਼ ਨੂੰ ਉੱਥੇ ਹੀ ਦੋਸ਼ੀ ਸੁੱਟ ਕੇ ਭੱਜ ਜਾਂਦੇ ਨੇ। ਤਾਂ ਇਸ ਤੋਂ ਬਾਅਦ ਇਹ ਔਰਤ ਆਪਣੇ ਪਤੀ ਦੀ ਥਾਣੇ ਦੇ ਵਿੱਚ ਰਿਪੋਰਟ ਲਿਖਾਉਣ ਜਾਂਦੀ ਹੈ। ਤਾਂ ਇਹ ਕਹਿੰਦੀ ਹੈ ਕਿ ਮੇਰਾ ਪਤੀ ਤੇਰ੍ਹਾਂ ਤਰੀਕ ਨੂੰ ਘਰੋਂ ਗਿਆ ਸੀ, ਤਾਂ ਇਸ ਤੋਂ ਬਾਅਦ ਉਹ ਘਰੇ ਵਾਪਸ ਨਹੀਂ ਆਇਆ ਅਤੇ ਉਸ ਦਾ ਸਕੂਟਰ ਵੀ ਬਾਹਰ ਪਿੰਡ ਦੇ ਵਿੱਚ ਖੜ੍ਹਾ ਹੋਇਆ ਮਿਲਿਆ। ਤਾਂ ਇਸ ਤੋਂ ਬਾਅਦ ਪੁਲਿਸ ਜਾਂਚ ਕਰਨੀ ਸ਼ੁਰੂ ਕਰ ਦਿੰਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਨੂੰ ਜਦੋਂ ਪਤਾ ਲੱਗਦਾ ਕਿ ਇਸ ਔਰਤ ਦੇ ਕਿਸੇ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਸਨ, ਤਾਂ ਉਹ ਇਸ ਔਰਤ ਨੂੰ ਅਤੇ ਇਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਔਰਤ ਅਤੇ ਉਸ ਦਾ ਪ੍ਰੇਮੀ ਵਨੀਤ ਸ਼ਰਮਾ ਮੰਨਦੇ ਨੇ ਕਿ ਹਾਂ, ਅਸੀਂ ਹੀ ਇਸ ਦਾ ਪਲੈਨਿੰਗ ਦੇ ਆਧਾਰ ਤੇ ਕਤਲ ਕੀਤਾ, ਕਿਉਂਕਿ ਇਹ ਸਾਡੇ ਪਿਆਰ ਦੇ ਵਿੱਚ ਰੋੜਾ ਬਣਦਾ ਸੀ, ਤਾਂ ਇਸ ਰੋੜੇ ਨੂੰ ਹਟਾਉਣ ਦੇ ਲਈ ਅਸੀਂ ਇਸ ਦੇ ਮਰਡਰ ਦੀ ਪਲਾਨਿੰਗ ਕੀਤੀ। ਤਾਂ ਇਸ ਤੋਂ ਬਾਅਦ ਅਸੀਂ ਇਸ ਦਾ ਮਰਡਰ ਕਰਕੇ ਇਸ ਦੀ ਲਾਸ਼ ਨੂੰ ਜੰਗਲਾਂ ਦੇ ਵਿੱਚ ਸੁੱਟ ਦਿੱਤਾ। ਇਸ ਤੋਂ ਬਾਅਦ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਹੋਰ ਜਿਹੜੇ ਸੱਤ ਦੋਸ਼ੀ ਨੇ ਉਹਨਾਂ ਨੂੰ ਵੀ ਗ੍ਰਿਫਤਾਰੀ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ। ਪੁਲਿਸ ਨੇ ਗੱਡੀ, ਬੈਲਟ ਅਤੇ ਰਾਡ ਨੂੰ ਬਰਾਮਦ ਕਰ ਲਿਆ ਅਤੇ ਹੋਰ ਵੀ ਜਿਹੜਾ ਸਮਾਨ ਸੀਗਾ ਪੁਲਿਸ ਨੇ ਬਰਾਮਦ ਕਰ ਲਿਆ ਹੈ। ਤਾਂ ਇਸ ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਇਹਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਲੈ ਲਿਆ। ਸੋ ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ Crime news ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।